ਤੁਹਾਡਾ ਹੋ ਸਕਦਾ ਹੈ ਦਸ ਹਜ਼ਾਰ ਰੁਪਏ ਦਾ ਚਲਾਨ। ਛੇਤੀ-ਛੇਤੀ ਆਪਣੇ ਵਾਹਨ 'ਚ ਰੱਖ ਲਓ ਆ ਸਰਟੀਫਿਕੇਟ, ਨਹੀਂ ਤਾਂ ਕੱਟਿਆ ਜਾਵੇਗਾ ਦਸ ਹਜ਼ਾਰ ਰੁਪਏ ਦਾ ਚਲਾਨ। ਜੀ ਹਾਂ, ਭਾਰਤ ਦੇ ਵਿੱਚ ਪਿਛਲੇ ਕੁਝ ਸਾਲਾਂ ਤੋਂ ਪ੍ਰਦੂਸ਼ਣ ਦੇ ਵਿੱਚ ਕਾਫੀ ਵਾਧਾ ਹੋਇਆ ਹੈ ਤੇ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਦਿਆਂ ਸਰਕਾਰ ਨੇ ਵਾਹਨਾਂ ਦੇ ਨਾਲ ਹੋਣ ਵਾਲੇ ਪ੍ਰਦੂਸ਼ਣ ਨੂੰ ਲੈ ਕੇ ਸਖਤ ਕਦਮ ਚੁੱਕੇ ਨੇ। ਤਾਂ ਇਸ ਦੇ ਨਾਲ ਹੀ ਸਾਰੇ ਵਾਹਨਾਂ ਲਈ ਦੱਸਦੇ ਕਿ ਪੀ ਯੂ ਸੀ ਯਾਨੀ ਕਿ ਪ੍ਰਦੂਸ਼ਣ ਅੰਡਰ ਕੰਟਰੋਲ ਸਰਟੀਫਿਕੇਟ ਜਿਹੜਾ ਕਿ ਲਾਜ਼ਮੀ ਕਰ ਦਿੱਤਾ ਗਿਆ ਹੈ। ਤਾਂ ਇਸ ਨੂੰ ਤੁਸੀਂ ਛੇਤੀ ਬਣਾ ਲਓ, ਨਹੀਂ ਤਾਂ ਤੁਹਾਡਾ ਬਹੁਤ ਹੀ ਜ਼ਿਆਦਾ ਵੱਡਾ ਜਿਹੜਾ ਕਿ ਚਲਾਨ ਕੱਟ ਸਕਦਾ ਹੈ। ਤਾਂ ਇਸ ਦਾ ਉਦੇਸ਼ ਤੁਹਾਨੂੰ ਦੱਸ ਦਈਏ ਕਿ ਵੱਧ ਰਹੇ ਹਵਾ ਪ੍ਰਦੂਸ਼ਣ ਨੂੰ ਘੱਟ ਕਰਨਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵੀਡੀਓ ਦੇ ਵਿੱਚ ਕਿ ਪੀ ਯੂ ਸੀ ਦਿੰਦੇ ਸਮੇਂ ਇਹ ਦੇਖਿਆ ਜਾਂਦਾ ਹੈ ਕਿ ਕੀ ਕੋਈ ਵਾਹਨ ਨਿਰਧਾਰਿਤ ਮਿਆਰ ਤੋਂ ਵੱਧ ਪ੍ਰਦੂਸ਼ਣ ਪੈਦਾ ਤਾਂ ਨਹੀਂ ਕਰ ਰਿਹਾ। ਤਾਂ ਜਦੋਂ ਵਾਹਨ ਦਾ ਪ੍ਰਦੂਸ਼ਣ ਟੈਸਟ ਕੀਤਾ ਜਾਂਦਾ ਹੈ ਤਾਂ ਹੀ ਉਸ ਨੂੰ ਸਰਟੀਫਿਕੇਟ ਦਿੱਤਾ ਜਾਂਦਾ ਹੈ। ਤਾਂ ਨਹੀਂ ਦੱਸਦੇ ਕਿ ਨਵੀਂ ਗੱਡੀ ਲੈਣ ਦੇ ਉੱਤੇ ਵੀ ਜਿਹੜਾ ਕਿ ਪੀ ਯੂ ਸੀ ਸਰਟੀਫਿਕੇਟ ਇੱਕ ਸਾਲ ਤੱਕ ਲਈ ਬਣ ਜਾਂਦਾ ਹੈ। ਤਾਂ ਉੱਥੇ ਹੀ ਬਾਈਕ ਦੀ ਵੈਧਤਾ ਜਿਹੜੀ ਕਿ ਤਿੰਨ ਮਹੀਨਿਆਂ ਦੀ ਹੁੰਦੀ ਹੈ, ਤਾਂ ਹਰ ਤਿੰਨ ਮਹੀਨਿਆਂ ਤੋਂ ਬਾਅਦ ਤੁਹਾਨੂੰ ਇੱਕ ਨਵਾਂ ਜਿਹੜਾ ਕਿ ਪੀ ਯੂ ਸੀ ਬਣਾਉਣਾ ਪੈਂਦਾ ਹੈ। ਤਾਂ ਜੇਕਰ ਤੁਸੀਂ ਅਜਿਹਾ ਨਹੀਂ ਕਰਦੇ ਤਾਂ ਪੁਲਿਸ ਤੁਹਾਡਾ ਭਾਰੀ ਚਲਾਨ ਕਰ ਸਕਦੀ ਹੈ। ਤਾਂ ਇਸ ਦੀ ਫੀਸ ਦੱਸਦੀ ਹੈ ਕਿ ਕਾਰ ਦੇ ਲਈ ਲਗਭਗ ਸੌ ਰੁਪਏ ਅਤੇ ਇੱਕ ਬਾਈਕ ਜਾਂ ਸਕੂਟਰ ਦੇ ਲਈ ਸੱਤਰ ਜਾਂ ਅੱਸੀ ਰੁਪਏ ਤੱਕ ਹੁੰਦੀ ਹੈ। ਤਾਂ ਦੱਸ ਦਈਏ ਕਿ ਸਰਟੀਫਿਕੇਟ ਪ੍ਰਦੂਸ਼ਣ ਸਰਟੀਫਿਕੇਟ ਬਣਾਉਣ ਦੇ ਵਿੱਚ ਸਿਰਫ ਪੰਜ ਤੋਂ ਦਸ ਮਿੰਟ ਲੱਗਦੇ ਨੇ। ਤਾਂ ਇਹ ਸਰਟੀਫਿਕੇਟ ਬਣਾਉਣ ਦੇ ਲਈ ਤੁਹਾਨੂੰ ਪੀ ਯੂ ਸੀ ਸੈਂਟਰ ਜਾਣਾ ਪਵੇਗਾ। ਤਾਂ ਇਹ ਕੰਟਰੋਲ ਦੱਸ ਦਈਏ ਕਿ ਇਹ ਪੈਟਰੋਲ ਪੰਪਾਂ ਦੇ ਉੱਤੇ ਵੀ ਮਿਲ ਜਾਵੇਗਾ। ਇੱਥੇ ਵਾਹਨ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਫਿਰ ਪ੍ਰਦੂਸ਼ਣ ਸਰਟੀਫਿਕੇਟ ਦੇ ਦਿੱਤਾ ਜਾਂਦਾ ਹੈ। ਤਾਂ ਇਹ ਖਬਰ ਹਰ ਇੱਕ ਲਈ ਜ਼ਰੂਰੀ ਹੈ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਹਰ ਕਿਸੇ ਕੋਲ ਆਪਣਾ ਆਪਣਾ ਵਾਹਨ ਹੁੰਦਾ ਹੈ। ਤਾਂ ਇਹ ਸਰਟੀਫਿਕੇਟ ਤੁਹਾਡੇ ਲਈ ਵੀ ਬੇਹੱਦ ਹੀ ਲਾਜ਼ਮੀ ਹੈ, ਨਹੀਂ ਤਾਂ ਤੁਹਾਡਾ ਵੀ ਭਾਰੀ ਚਲਾਨ ਜਿਹੜਾ ਕਿ ਕੱਟਿਆ ਜਾ ਸਕਦਾ ਹੈ। ਤਾਂ ਦੱਸ ਦਈਏ ਕਿ ਪ੍ਰਦੂਸ਼ਣ ਦੀ ਜਾਂਚ ਕਰਨ ਦੇ ਲਈ ਕੇਂਦਰ ਦੇ ਵਿੱਚ ਇੱਕ ਗੈਸ ਆਨਲਾਈਨ ਜਿਹੜਾ ਕਿ ਮੌਜੂਦ ਹੁੰਦਾ ਹੈ, ਐਨਾਲਾਈਜ਼ਰ ਮੌਜੂਦ ਹੁੰਦਾ ਹੈ। ਤਾਂ ਇਹ ਐਨਾਲਾਈਜ਼ਰ ਕੰਪਿਊਟਰ ਦੇ ਨਾਲ ਲਿੰਕ ਹੁੰਦਾ ਹੈ, ਜਿਸ ਦੇ ਵਿੱਚ ਇੱਕ ਕੈਮਰਾ ਅਤੇ ਪ੍ਰਿੰਟਰ ਜਿਹੜਾ ਕਿ ਜੁੜਿਆ ਹੁੰਦਾ ਹੈ। ਤਾਂ ਟੈਸਟ ਕਰਨ ਦੇ ਲਈ ਸਭ ਤੋਂ ਪਹਿਲਾਂ ਜਿਹੜਾ ਕਿ ਵਾਹਨ ਦੇ ਸਾਇਲੈਂਸਰ, ਦੱਸ ਦਈਏ ਕਿ ਸਾਇਲੈਂਸਰ ਦੇ ਵਿੱਚ ਗੈਸ ਐਨਾਲਾਈਜ਼ਰ ਪਾਉਂਦੇ ਨੇ। ਫਿਰ ਇੱਕ ਵਾਰ ਜਾਂਚ ਕਰਕੇ ਕੰਪਿਊਟਰ ਦੇ ਉੱਤੇ ਅੰਕੜੇ ਜਿਹੜੇ ਕਿ ਅਪਡੇਟ ਨਹੀਂ ਹੁੰਦੇ ਤਾਂ ਉਦੋਂ ਤੱਕ ਵਾਹਨ ਨੂੰ ਸਟਾਰਟ ਜਿਹੜਾ ਕਿ ਸਟਾਰਟ ਹੀ ਰੱਖਿਆ ਜਾਂਦਾ ਹੈ। ਤਾਂ ਇਸ ਦੌਰਾਨ ਕੈਮਰਾ ਜਿਹੜਾ ਕਿ ਗੱਡੀ ਦੀ ਨੰਬਰ ਪਲੇਟ ਦੀ ਫੋਟੋ ਲੈ ਲੈਂਦਾ ਹੈ। ਤਾਂ ਫਿਰ ਵਾਹਨ ਤੋਂ ਤੈਅ ਸਟੈਂਡਰਡ ਦੇ ਉੱਤੇ ਪ੍ਰਦੂਸ਼ਣ ਨਿਕਲਦਾ ਹੈ ਤਾਂ ਪੀ ਯੂ ਸੀ ਸਰਟੀਫਿਕੇਟ ਨੂੰ ਜਾਰੀ ਕਰਦਾ ਹੈ। ਤਾਂ ਬੇਹੱਦ ਹੀ ਆਸਾਨ ਹੈਗਾ। ਤਾਂ ਤੁਸੀਂ ਵੀ ਛੇਤੀ ਛੇਤੀ ਇਹ ਪ੍ਰਦੂਸ਼ਣ ਸਰਟੀਫਿਕੇਟ ਬਣਵਾ ਲਓ, ਨਹੀਂ ਤਾਂ ਤੁਹਾਡਾ ਵੀ ਭਾਰੀ ਚਲਾਨ ਜਿਹੜਾ ਕਿ ਕੱਟ ਸਕਦਾ ਹੈ। ਤਾਂ ਛੇਤੀ ਛੇਤੀ ਅਪਡੇਟ ਜਿਹੜੀ ਕਿ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਤਾਂ ਤੁਸੀਂ ਵੀ ਜਾ ਕੇ ਇਹ ਸਰਟੀਫਿਕੇਟ ਬਣਾ ਕੇ ਆਪਣੇ ਵਾਹਨ ਦੇ ਵਿੱਚ ਜ਼ਰੂਰ ਰੱਖੋ ਤੇ ਆਪਣੇ ਨਾਲ ਵੀ ਰੱਖੋ, ਕਿਉਂਕਿ ਨਹੀਂ ਤਾਂ ਤੁਹਾਡਾ ਘਰ ਦੇ ਵਿੱਚ ਹੀ ਦੱਸ ਦੇ ਕਿ ਚਲਾਨ ਆ ਸਕਦਾ ਹੈ, ਦਸ ਹਜ਼ਾਰ ਰੁਪਏ ਦਾ ਜਿਹੜਾ ਕਿ ਚਲਾਨ ਕੱਟਿਆ ਜਾ ਸਕਦਾ ਹੈ।